ਪੂਰੀ ਦੁਨੀਆ ਅੰਦਰ ਆਪਣੇ ਨਿਵੇਕਲੇ ਸੇਵਾ ਕਾਰਜਾਂ ਕਰਕੇ ਜਾਣੇ ਜਾਂਦੇ ਦੁਬਈ ਦੇ ਉੱਘੇ ਕਾਰੋਬਾਰੀ ਅਤੇ SarbatDaBhala ਚੈਰੀਟੇਬਲ ਟਰੱਸਟ ਦੇ ਸਰਪ੍ਰਸਤ ਡਾਕਟਰ SP Singh Oberoi ਜੀ ਦੇ ਯਤਨਾਂ ਸਦਕਾ ਬੀਤੀ ਰਾਤ ਮਜੀਠਾ ਨੇੜਲੇ ਪਿੰਡ ਸ਼ਾਮਨਗਰ ਦੇ 22 ਸਾਲਾ ਪਲਵਿੰਦਰ ਸਿੰਘ ਦਾ ਮ੍ਰਿਤਕ ਸਰੀਰ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਾਇਆ ਗਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਡਾਕਟਰ SP Singh Oberoi ਜੀ ਨੇ ਦੱਸਿਆ ਕਿ ਪਲਵਿੰਦਰ ਸਿੰਘ ਵੀ ਹੋਰਨਾਂ ਨੌਜਵਾਨਾਂ ਵਾਂਗ ਆਪਣੇ ਬਿਹਤਰ ਭਵਿੱਖ ਲਈ 2 ਮਹੀਨੇ ਪਹਿਲਾਂ ਦੁਬਈ ਆਇਆ ਸੀ, ਜਿਸ ਦੀ ਬੀਤੀ 24 ਅਗਸਤ ਨੂੰ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਡਾਕਟਰ ਓਬਰਾਏ ਸਾਹਿਬ ਨੇ ਦੱਸਿਆ ਕਿ ਇਸ ਮੰਦਭਾਗੀ ਘਟਨਾ ਸੰਬੰਧੀ ਉਹਨਾਂ ਨੂੰ ਭਾਰਤੀ ਦੂਤਵਾਸ ਵੱਲੋਂ ਜਾਣਕਾਰੀ ਮਿਲੀ ਹੈ। ਇਸ ਉਪਰੰਤ ਡਾਕਟਰ SP Singh Oberoi ਨੇ ਆਪਣੀ ਟੀਮ ਰਾਹੀਂ ਮ੍ਰਿਤਕ ਦੇ ਪਰਿਵਾਰ ਨਾਲ ਰਾਬਤਾ ਕਾਇਮ ਕੀਤਾ ਅਤੇ ਉਹਨਾਂ ਦੀਆਂ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਵਾ ਕੇ ਮ੍ਰਿਤਕ ਦੀ ਦੇਹ ਭਾਰਤ ਲਈ ਭੇਜ ਦਿੱਤੀ।
ਕਰਨ ਆਏ ਜੀ?
ਮੇਰਾ ਨਾਮ ਸਾਹਿਲ ਹੈ ਜੀ ਤੇ ਮੈਂ ਆਪਣੇ ਇੱਥੇ ਭਤੀਜੇ ਦੀ ਇੱਕ ਡੈੱਡ ਬੋਡੀ ਰਿਸੀਵ ਕਰਨ ਆਇਆ ਵਾਂ ਤੇ ਉਹ ਦੁਬਈ ਦੇ ਵਿੱਚ 15 ਦਿਨ ਪਹਿਲੇ ਉਹਦੀ ਡੈਥ ਹੋ ਚੁੱਕੀ ਸੀ ਹਾਰਟ ਅਟੈਕ ਦੇ ਨਾਲ। ਤੇ ਮੈਂ ਡਾਕਟਰ SB Oberoi ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਯਤਨ ਸਦਕਾ ਇਹ ਬੋਡੀ ਇਸ ਸਾਨੂੰ ਪ੍ਰਾਪਤ ਹੋ ਰਹੀ ਆ। ਤੇ ਮੈਂ ਇਹਨਾਂ ਤੋਂ ਮੰਗ ਵੀ ਕਰਦਾ ਕਿ ਉਹ ਬਹੁਤ ਹੀ ਪਰਿਵਾਰ ਜਿਹੜਾ ਬਹੁਤ ਹੀ ਲੋੜਵੰਦ ਪਰਿਵਾਰ ਆ, ਇੱਕ ਹੀ ਉਹਨਾਂ ਕੋਲ ਕਮਰਾ ਵਾ ਤੇ ਬੱਚਾ ਉਹਦਾ ਸੀ ਜਿਹੜਾ ਮਤਲਬ ਵੀ ਇਸ ਦੁਨੀਆ ਤੋਂ ਜਾ ਚੁੱਕਾ ਵਾ। ਤੇ ਮੈਂ ਇਹਨਾਂ ਕੋ ਡਾਕਟਰ SB Oberoi ਦੀ ਸੰਸਥਾ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਮਾਲੀ ਸਹਾਇਤਾ ਕੀਤੀ ਜਾਵੇ ਤੇ ਉਹਨਾਂ ਦੀ ਮਦਦ ਕੀਤੀ ਜਾਵੇ।
ਮਾਲੀ ਸਹਾਇਤਾ ਕੀਤੀ।
ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ SarbatDaBhala ਟਰਸਟ ਦੇ ਮਾਝਾ ਜ਼ੋਨ ਦਾ ਐਡਵਾਈਜ਼ਰ ਹਾਂ। ਅੱਜ ਅਸੀਂ ਇੱਥੇ ਆਏ ਹਾਂ, ਅੰਮ੍ਰਿਤਸਰ ਟੀਮ ਸਾਡੀ ਸਾਰੀ ਜਿਹੜੀ ਆ ਮਾਝਾ ਜ਼ੋਨ ਦੀ ਟੀਮ ਆ, ਸਾਰੀ ਇੱਥੇ ਆਈ ਆ। ਮਜੀਠਾ ਨੇੜਲੇ ਸ਼ਾਮ ਨਗਰ ਪਿੰਡ ਦਾ ਨੌਜਵਾਨ ਸੀ, 22 ਸਾਲ ਦਾ ਨੌਜਵਾਨ ਪਲਵਿੰਦਰ ਸਿੰਘ, ਸਨ of Rajinder Singh. SC ਭਾਈਚਾਰੇ ਤੋਂ ਸੀ, ਬੜੇ ਗਰੀਬ ਭਾਈਚਾਰੇ ਦੇ ਵਿੱਚੋਂ ਸੀਗਾ, ਗਰੀਬ ਪਰਿਵਾਰ ਚੋਂ ਸੀ। ਇਹ ਰੋਟੀ ਰੋਜ਼ੀ ਦੀ ਕਮਾਈ ਲਈ ਦੁਬਈ ਗਿਆ ਸੀਗਾ, ਐਤਕੀ ਪਹਿਲੀ ਵਾਰ ਹੀ ਗਿਆ ਸੀਗਾ ਤੇ ਲਗਭਗ 15 ਦਿਨ ਪਹਿਲਾਂ ਇਹਦੀ ਉੱਥੇ ਮੌਤ ਹੋ ਜਾਂਦੀ ਆ। ਤੇ ਇੱਕ ਪਰਿਵਾਰ ਇੰਨਾ ਸਮਰੱਥ ਨਹੀਂ ਸੀਗਾ ਕਿ ਸਾਰਾ ਕਰਕੇ ਭੱਜ ਨੱਠ ਕਰਕੇ ਤੇ ਉਹਦੀ ਜਿਹੜੀ ਮ੍ਰਿਤਕ ਦੇਹ ਆ ਇੱਥੇ ਵਾਪਸ ਲਿਆ ਸਕੇ ਤੇ ਉਹਦੇ ਜਿਹੜੇ ਜੋ ਵੀ ਕਾਰ ਵਿਹਾਰ ਆ, ਅੰਤਮ ਜਿਹੜਾ ਉਹਦਾ ਸੰਸਕਾਰ ਸੰਬੰਧੀ ਉਹ ਕਰ ਸਕਣ। ਸੋ ਪਰਿਵਾਰ ਨੇ ਡਾਕਟਰ SP Singh Oberoi ਨਾਲ ਜਿਹੜਾ ਸੰਪਰਕ ਸਾਧਿਆ ਤੇ ਉੱਥੇ ਜਿਹੜੀ ਕੰਪਨੀ 'ਚ ਕੰਮ ਕਰਦਾ ਸੀ, ਉਸ ਕੰਪਨੀ ਨੇ ਸਾਰਾ ਖਰਚਾ ਕਰਕੇ ਤੇ ਸਾਰੇ ਦਸਤਾਵੇਜ਼ ਜਿਹੜੇ ਆ ਉਹ ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਦੀ ਅਗਵਾਈ ਹੇਠ SarbatDaBhala ਟਰਸਟ ਦੀ ਟੀਮ ਨੇ ਉੱਥੋਂ ਤਿਆਰ ਕਰਕੇ ਤੇ ਅੱਜ ਗੁਰੂ ਰਾਮਦਾਸ ਏਅਰਪੋਰਟ ਤੇ ਰਾਜਸਥਾਨ ਵਿਖੇ ਜਿਹੜੀ ਡੈੱਡ ਬੋਡੀ ਅਸੀਂ ਭੇਜੀ ਆ। ਇਹ ਲਗਭਗ 370ਵੀਂ ਮ੍ਰਿਤਕ ਦੇਹ ਆ ਜਿਹੜੀ ਹੁਣ ਤੱਕ ਇੱਥੇ ਪੰਜਾਬ ਦੇ ਵਿੱਚ ਤੇ ਵੱਖ-ਵੱਖ ਜਿਹੜੇ ਸੂਬਿਆਂ ਦੇ, ਹੋਰਨਾਂ ਸੂਬਿਆਂ ਦੇ ਜਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਜਿਹੜੇ ਲੋਕ ਹੈ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਆ ਚੁੱਕੀਆਂ ਨੇ, ਆਪਣੇ ਉਹਨਾਂ ਪਰਿਵਾਰਾਂ ਨੂੰ ਆਪਣੇ ਪਿਆਰਿਆਂ ਦੇ ਅੰਤਮ ਦਰਸ਼ਨਾਂ ਦੇ ਨਸੀਬ ਪ੍ਰਾਪਤ ਹੋਏ ਨੇ। ਸੋ 370 ਦੇ ਕਰੀਬ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਨੇ। ਇੱਕ ਹੁਸ਼ਿਆਰਪੁਰ ਤੋਂ ਪਤਾ ਲੱਗਾ ਸੀਗਾ ਕਿ ਜਿਹੜੀਆਂ ਦੋ ਨੌਜਵਾਨਾਂ ਦੀ ਮੌਤ ਹੋਈ ਆ, ਉਹਨਾਂ ਦੇ ਵਿੱਚ ਇੱਕ ਦਾ ਪਰਿਵਾਰ ਦੇ ਸਹਿਯੋਗ ਦੇ ਨਾਲ, ਪਰਿਵਾਰ ਦੀ ਮਰਜ਼ੀ ਦੇ ਨਾਲ, ਉਹਨਾਂ ਦੀ ਪ੍ਰਵਾਨਗੀ ਦੇ ਨਾਲ ਉੱਥੇ ਸੰਸਕਾਰ ਕਰਤਾ ਗਿਆ। ਦੂਜੀ ਦੀ ਜਿਹੜੀ ਆ ਉਹ ਡੈੱਡ ਬੋਡੀ ਇੱਥੇ ਜਲਦੀ ਉਹ ਵੀ ਆ ਰਹੀ ਆ ਕੁਝ ਦਿਨਾਂ ਤੱਕ। ਪੰਚਾਇਤ ਵੱਲੋਂ ਲਿਖ ਕੇ ਭੇਜਿਆ ਗਿਆ ਸੀਗਾ ਕਿ ਉਹਨਾਂ ਦਾ ਸੰਸਕਾਰ ਉੱਥੇ ਕਰਤਾ ਜਾਵੇ। ਇਸ ਤੋਂ ਇਲਾਵਾ ਇੱਕ ਮਲੇਰਕੋਟਲੇ ਤੋਂ, ਇੱਕ ਕਪੂਰਥਲੇ ਤੋਂ ਤੇ ਇੱਕ ਇਸ ਤਰ੍ਹਾਂ ਹੀ ਵੱਖ-ਵੱਖ ਥਾਵਾਂ ਤੋਂ, ਕੋਈ ਤਿੰਨ ਚਾਰ ਅੰਬਾਲਾ ਤੋਂ ਮ੍ਰਿਤਕ ਦੇਹਾਂ ਜਿਹੜੀਆਂ ਉੱਥੇ ਅਜੇ ਪਈਆਂ ਨੇ, ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਐਸ ਸਿੰਘ ਓਬਰਾਏ ਹੋਰਾਂ ਦੀ ਅਗਵਾਈ ਹੇਠ ਜਿਹੜੇ ਸਾਰੇ ਉਹਨਾਂ ਦੇ ਕਾਰ ਵਿਹਾਰ ਕਰਕੇ, ਦਸਤਾਵੇਜ਼ੀ ਕੰਮ ਕਰਕੇ ਪੂਰੇ, ਉਹ ਇੱਥੇ ਭੇਜੀਆਂ ਜਾਣਗੀਆਂ।